ਜੇਕਰ ਤੁਸੀਂ ਵੀ ਪੇਠੇ ਦੀ ਮਠਿਆਈ ਖਾਣ ਦੇ ਸ਼ੌਕੀਨ ਹੋ ਤਾਂ ਤੁਹਾਡੀ ਵੀ ਸਿਹਤ ਖਤਰੇ ਵਿੱਚ ਪੈ ਸਕਦੀ ਹੈ, ਕਿਉਂਕਿ ਹੁਸ਼ਿਆਰਪੁਰ ਸ਼ਹਿਰ ਵਿੱਚ ਵਿਕਣ ਵਾਲਾ ਪੇਠਾ ਕਾਫੀ ਗੰਦੀਆਂ ਥਾਵਾਂ ਤੇ ਤਿਆਰ ਕੀਤਾ ਜਾਂਦਾ ਹੈ। ਜਰਾ ਇਹਨਾਂ ਤਸਵੀਰਾਂ ਨੂੰ ਧਿਆਨ ਨਾਲ ਦੇਖੋ, ਕਿਸ ਤਰ੍ਹਾਂ ਹਾਲਾਤਾਂ ਵਿੱਚ ਇਸ ਪੇਠੇ ਨੂੰ ਤਿਆਰ ਕੀਤਾ ਜਾ ਰਿਹਾ ਹੈ। ਪੱਤਰਕਾਰਾਂ ਵੱਲੋਂ ਜਦੋਂ ਹੁਸ਼ਿਆਰਪੁਰ ਦੀਆਂ ਕੁਝ ਪੇਠਾ ਫੈਕਟਰੀਆਂ ਦਾ ਦੌਰਾ ਕੀਤਾ ਗਿਆ ਤਾਂ ਦੇਖਿਆ ਕਿ ਹਾਲਾਤ ਪਹਿਲਾਂ ਨਾਲੋਂ ਵੀ ਹੋਰ ਵੀ ਮਾੜੇ ਨਜ਼ਰ ਆਏ, ਕਿਉਂਕਿ ਮੱਖੀਆਂ ਦੀ ਜ਼ਿਆਦਾ ਭਰਮਾਰ ਵਿੱਚ ਇਹ ਪੇਠਾ ਤਿਆਰ ਕੀਤਾ ਜਾ ਰਿਹਾ ਸੀ। ਇਸ ਬਾਬਤ ਜਦੋਂ ਪੇਠਾ ਬਣਾਉਣ ਵਾਲੀ ਫੈਕਟਰੀ ਦੇ ਮਾਲਕ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਥਾਂ ਉਹਨਾਂ ਨੇ ਕਿਰਾਏ ਤੇ ਲਈ ਹੋਈ ਹੈ ਤੇ ਜਗ੍ਹਾ ਘੱਟ ਹੋਣ ਕਰਕੇ ਹੀ ਸਮੱਸਿਆ ਆ ਰਹੀ ਹੈ। ਉਹਨਾਂ ਕਿਹਾ ਕਿ ਉਹ ਤਾਂ ਸਿਰਫ ਰੇਹੜੀ ਵਾਲਿਆਂ ਨੂੰ ਹੀ ਪੇਠਾ ਸਪਲਾਈ ਕਰਦੇ ਨੇ ਤੇ ਉਹ ਅੱਗਿਓਂ ਆਪਣਾ ਮਾਰਕਾ ਲਾ ਕੇ ਵੇਚਦੇ ਹਨ। ਲਾਇਸੈਂਸ ਬਾਰੇ ਪੁੱਛੇ ਗਏ ਸਵਾਲ ਦੇ ਜਵਾਬ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਕਿਹੜਾ ਲਾਇਸੈਂਸ ਹੁੰਦਾ ਹੈ।
की नाम क्या है आपका?
मेरा रिंकू।
कहाँ के रहने वाले हो?
आगरा का रहने वाला।
आगरा?
फिरोजाबाद।
तो यार, क्या ऐसे ही खिलाते हो आप लोगों को यहाँ पे ऐसी गंदगी में?
नहीं सर, ठीक है, अब सप्लाई है ही नहीं है सर, इधर ही है हमारा तो। रेहड़ियों पर अपना बना लेते हैं, बेच लेते हैं, चल फिर।
बेशक रेहड़ी पे है वो, खिलाते तो लोगों को ही हो यार, क्या करते हो आप?
लोग तो खाते ही हैं।
हाँ, खुद खा सकते हो ऐसे ही, ये जो ऐसे गंदगी में आप बना रहे हो खाना ऐसे? ठीक, ਕੋਲ ही आपकी टॉयलेट है।
और सर, किराए पे हैं तो थोड़ी जगह है।
बेशक किराए पे हो, आपके पास वो सेपरेट जगह लेके भी तो कर सकते हो आप, फैक्ट्री चला रहे हो एक किस्म की।
गरीब आदमी, इतने पैसे नहीं है तो।
कोई चेकिंग वगैरह आज तक कोई आया है आपके पास यहाँ चेक करने के लिए?
आज तक कोई नहीं आया।
तो आप ऐसे ही लोगों को जो भी है खिलाते रहोगे?
ये सर 6 महीने हुए खोले, नया काम खोला है। ये रेहड़ी वाले हैं, पाँच छः भाई हैं, हम अपना कर लेते हैं, बेच लेते हैं और दुकानों पर हमारी कहीं सर सप्लाई है नहीं।
ਇਸ ਬਾਬਤ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਿੱਥੇ-ਜਿੱਥੇ ਵੀ ਪਤਾ ਲੱਗਦਾ ਹੈ, ਉਹਨਾਂ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ। ਪੱਤਰਕਾਰਾਂ ਵੱਲੋਂ ਜਦੋਂ ਫੈਕਟਰੀ ਦੀ ਰਸੋਈ ਵਿੱਚ ਟਾਇਲਟ ਹੋਣ ਦੇ ਚੱਲਦਿਆਂ ਸੀਲ ਨਾ ਕਰਨ ਦਾ ਕਾਰਨ ਪੁੱਛਿਆ ਤਾਂ ਉਹਨਾਂ ਕੋਲ ਇਸ ਗੱਲ ਦਾ ਕੋਈ ਵੀ ਜਵਾਬ ਨਹੀਂ ਸੀ।
ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਕੋਈ ਖਬਰ ਆਉਂਦੀ ਵੀ ਹੈ ਜਾਂ ਸਾਡਾ ਜੋ ਫਿਕਸਡ ਟਾਰਗੇਟ ਵੀ ਹੈਗਾ, ਅਸੀਂ ਪਹਿਲੇ ਮਿੱਥੇ ਹੋਏ ਟਾਰਗੇਟ ਤੇ ਕਰ ਰਹੇ ਹਾਂ। ਔਰ ਪੇਠੇ ਵਾਲੀ ਗੱਲ ਹੈ ਕਿ ਪੇਠੇ ਦੇ ਅਸੀਂ, ਤੁਸੀਂ ਅੱਜ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ ਕਿ ਅਸੀਂ ਪੇਠੇ ਵਾਲੀ ਜਗ੍ਹਾ ਤੇ ਵੀ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਹੈ ਔਰ ਉੱਥੇ ਜਿੱਥੇ ਜਿੱਥੇ ਸਾਨੂੰ ਗੰਦਗੀ ਮਿਲੀ ਹੈ, ਉਹਨਾਂ ਨੂੰ ਉਹਦਾ ਪਰਮਾਨੈਂਟ ਹੱਲ ਕੱਢਣ ਲਈ ਵੀ ਕਿਹਾ ਹੈ, ਤਾਂ ਕਿ ਦੁਬਾਰਾ ਇਹੋ ਜਿਹੀ ਗੱਲ ਹੋ ਹੀ ਨਾ ਸਕੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ, ਇਹ ਕਈ ਸਾਲਾਂ ਤੋਂ ਚੱਲੀ ਆ ਰਹੀਆਂ, ਪਰ ਆਪਾਂ ਇਹਨਾਂ ਦੇ ਨਕੇਲ ਪਾਣੀ ਹੈ। ਔਰ ਇਹ ਹੱਲ ਜਿਹੜਾ ਟੈਂਪਰੇਰੀ ਨਹੀਂ ਮੈਨੂੰ ਚਾਹੀਦਾ, ਮੈਨੂੰ ਇਹ ਹੱਲ ਪਰਮਾਨੈਂਟ ਚਾਹੀਦਾ। ਔਰ ਮੈਂ ਉਹਨਾਂ ਨੂੰ ਖਾਸ ਚੇਤਾਵਨੀ ਦਿੱਤੀ ਹੈ ਕਿ ਜੇ ਦੁਬਾਰਾ ਇੱਦਾਂ ਦਾ ਹੋਇਆ ਤਾਂ ਉਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਏਗਾ ਤੇ ਉਹਨਾਂ ਦਾ ਦੁਕਾਨ ਵੀ ਜਿਹੜੀ ਹੈ ਸੀਲ ਕਰ ਦਿੱਤੀ ਜਾਏਗੀ।
ਜ਼ਿਆਦਾਤਰ ਦੇਖਿਆ ਗਿਆ ਕਿ ਪ੍ਰਵਾਸੀ ਮਜ਼ਦੂਰ ਨੇ, ਜਿਨ੍ਹਾਂ ਨੂੰ ਕਿ ਪਹਿਲਾਂ ਵੀ ਕਾਫੀ ਵਾਰ ਵਾਰਨਿੰਗ ਦੇ ਚੁੱਕੇ ਹੋ, ਉਹ ਉੱਥੋਂ ਕੀ ਕਰਦੇ, ਜ਼ਿਆਦਾਤਰ ਰੇਹੜੀ ਹਟਾ ਕੇ ਦੂਜੀ ਜਗ੍ਹਾ ਲਾ ਲੈਂਦੇ ਨੇ ਜਾਂ ਫਿਰ। ਤੇ ਇੱਕ ਜਗ੍ਹਾ ਤਾਂ ਦੇਖਿਆ ਗਿਆ ਕਿ ਇੱਕ ਸਾਈਡ ਟਾਇਲਟ ਹੈ ਤੇ ਇੱਕ ਸਾਈਡ ਜਿੱਦਾਂ ਆਪਾਂ ਪਸ਼ੂਆਂ ਨੂੰ ਪਾਣੀ ਪਿਲਾਈਦਾ, ਉਸ ਢੰਗ ਦੇ ਨਾਲ ਉਹ ਪੇਠਾ ਬਣਾ ਰਿਹਾ। ਤੇ ਉਹਦੇ ਉੱਤੇ ਕੀ ਕਾਰਵਾਈ ਕੀਤੀ ਜਾਵੇ?
ਨਹੀਂ, ਉਹਦੇ ਉੱਤੇ ਇਹੀ ਹੈ ਕਿ ਅਸੀਂ ਪਹਿਲੇ ਇੱਕ ਵਾਰੀ ਉਹਨਾਂ ਨੂੰ ਸਾਰਿਆਂ ਨਾਲੋਂ ਪਹਿਲੇ ਇੰਪਰੂਵਮੈਂਟ ਸੁਝਾਅ ਨੋਟਿਸ ਹੀ ਦਿੰਦੇ ਹਾਂ।
ਉਸ ਤੋਂ ਬਾਅਦ ਜੇ ਫਿਰ ਵੀ ਨਹੀਂ ਕਰੇਗੀ ਤੇ ਅਸੀਂ ਇਹ ਇਹਨਾਂ ਦਾ ਪਰਮਾਨੈਂਟ ਹੀ ਹੱਲ ਕਰਾਂਗੇ।